ਕੋਈ ਧੀ ਪੁੱਤ ਵੇਖਣ ਆ ਜਾਵੇ, ਗੱਲ ਖਰੀ ਕਹਿਣ ਤੋਂ ਨਾ ਝਕੀਏ।
ਜਦੋਂ ਵੀ ਤੁਸੀਂ ਆਪਣਾ ਧੀ ਪੁੱਤ ਵਿਆਹੁਣਾ, ਗਾਂਹ ਹੁਣ ਆਪਾਂ ਆਪਦੇ ਬੱਚੇ ਵਿਆਹੁਣੇ ਆ ਜਾਂ ਕੁੜੀ ਵਿਆਹੁਣੇ ਜਾਂ ਮੁੰਡਾ ਵਿਆਹੁਣੇ, ਤਾਂ ਉਸ ਵੇਲੇ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਹ ਚਾਚੇ ਰੋਮੀ ਨੇ ਸਾਡੇ ਨੇ ਕਾਪੀ ਤੇ ਲਿਖੇ ਹੋਏ ਨੇ, ਕਿਉਂਕਿ ਸਾਡੇ ਚਾਚਾ ਰੋਮੀ ਜੀ ਬਹੁਤ ਤਗੜੇ ਲਿਖਾਰੀ ਨੇ ਤੇ ਬਹੁਤ ਸਾਰੇ ਗਾਣੇ ਲਿਖੇ ਹੋਏ ਆ, ਪੈਂਤੀ ਸੌ ਗਾਣੇ ਲਿਖੇ ਹੋਏ ਇਹਨਾਂ ਨੇ। ਹੁਣ ਚਾਚਾ ਜੀ ਉਹ ਸਾਨੂੰ ਸਤਰਾਂ ਸੁਣਾਉਣਗੇ, ਤਾਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਅੱਗੇ ਤੋਂ ਉਹ ਗੱਲਾਂ ਨੋਟ ਕਰ ਲਿਆ ਜੇ ਤੇ ਮੁੰਡਾ ਜਾਂ ਕੁੜੀ ਵਿਆਹੁਣ ਤੋਂ ਪਹਿਲਾਂ ਉਹਨਾਂ ਨੂੰ ਅਪਲਾਈ ਜ਼ਰੂਰ ਕਰ ਲਿਆ ਜੀ। ਲਓ ਜੀ ਚਾਚਾ, ਕਰ ਦਿਓ ਸਟਾਰਟ।
ਕੋਈ ਧੀ ਪੁੱਤ ਵੇਖਣ ਆ ਜਾਵੇ, ਗੱਲ ਖਰੀ ਕਹਿਣ ਤੋਂ ਨਾ ਝਕੀਏ। ਜਿਸ ਰਿਸ਼ਤੇ ਨੂੰ ਮਨ ਮੰਨਦਾ ਨਹੀਂ, ਉਹਦੀ ਤਲੀ ਰੁਪਈਆ ਨਾ ਰੱਖੀਏ। ਜੋ ਕਮੀ ਖੂਬੀ ਪਹਿਲਾਂ ਦੱਸ ਦਈਏ, ਪਤਾ ਬਾਅਦ ਚ ਲੱਗਿਆ ਮਾੜਾ ਏ। ਗੱਲ ਜਾਂਦੀ ਪਹੁੰਚ ਕਚਹਿਰੀ 'ਚ, ਫਿਰ ਦੋਵਾਂ ਧਿਰਾਂ ਦਾ ਜਾੜਾ ਏ। ਗੱਲ ਜਾਂਦੀ ਪਹੁੰਚ ਕਚਹਿਰੀ 'ਚ, ਫਿਰ ਦੋਵਾਂ ਧਿਰਾਂ ਦਾ ਜਾੜਾ ਏ। ਕਿਸੇ ਨਾਲ ਦੁਸ਼ਮਣੀ ਪੈ ਜਾਵੇ, ਉਹਦਾ ਕਦੇ ਵਸਾਹ ਬਈ ਖਾਈਏ ਨਾ, ਉਹਨੂੰ ਵੇਖ ਕੇ ਰੋਮੀ ਥੁੱਕੀਏ ਨਾ, ਕਦੇ ਮੁੱਛ ਨੂੰ ਵੱਟ ਚੜਾਈਏ ਨਾ। ਲਬਾਣੇ ਵਾਲੀਆ ਜੱਟ ਦੀ ਤਾਂ ਵੱਟ ਥਾਣੀ ਲੱਗਣਾ ਹੀ ਮਾੜਾ ਏ। ਗੱਲ ਜਾਂਦੀ ਪਹੁੰਚ ਕਚਹਿਰੀ 'ਚ, ਫਿਰ ਦੋਵਾਂ ਧਿਰਾਂ ਦਾ ਜਾੜਾ ਏ।
ਗੱਲ ਜਾਂਦੀ ਪਹੁੰਚ ਕਚਹਿਰੀ 'ਚ, ਫਿਰ ਦੋਵਾਂ ਧਿਰਾਂ ਦਾ ਜਾੜਾ ਏ। ਲਓ ਵੀ ਦੋਸਤੋ, ਇਹ ਦੋ ਗੱਲਾਂ ਤੁਸੀਂ ਨੋਟ ਕਰਨੀਆਂ ਨੇ ਜਿਹੜੇ ਦੋ ਟੱਪੇ ਚਾਚੇ ਨੇ ਸੁਣਾਏ ਨੇ ਨਾ, ਤੇ ਨੋਟ ਕਰ ਲਿਆ ਜੇ, ਚਾਚੇ ਰੋਮੀ ਦੀਆਂ ਆਪਦੀਆਂ ਲਿਖੀਆਂ ਸਤਰਾਂ ਨੇ। ਜੇਕਰ ਇਹ ਜ਼ਿੰਦਗੀ 'ਚ ਤੁਸੀਂ ਅਪਲਾਈ ਕਰ ਲਿਆ ਤਾਂ ਤੁਸੀਂ ਕਦੀ ਧੋਖਾ ਨਹੀਂ ਖਾਓਗੇ। ਸਤਰਾਂ ਕਿੱਦਾਂ ਦੀਆਂ ਲੱਗੀਆਂ ਜ਼ਰੂਰ ਦੱਸਿਆ ਜੀ। ਚਾਚੇ ਰੋਮੀ ਨੇ ਪੈਂਤੀ ਸੌ ਗਾਣੇ ਲਿਖੇ ਨੇ ਤੇ ਚਾਚਾ ਉਹਦੇ ਬੈਗ 'ਚ ਲਕੋਈ ਖੜਾ ਵੀ ਕਿਤੇ ਦਲੇਰ ਚੋਰੀ ਨਾ ਕਰ ਲਏ ਤੇ ਪਾ ਨਾ ਲਵੇ। ਇਹ ਚਾਚੇ ਦੇ ਮਨ 'ਚ ਵਹਿਮ ਆ। ਬਾਕੀ ਦੋਸਤਾ, ਗਾਣਾ ਨਾ ਚੋਰੀ ਕਰ ਲਿਆ ਜੀ, ਨਹੀਂ ਤਾਂ ਅਸੀਂ ਸਟ੍ਰਾਈਕ ਭੇਜਾਂਗੇ ਤੁਹਾਨੂੰ। ਕਿਉਂ ਚਾਚਾ?
ਬਿਲਕੁਲ ਬਿਲਕੁਲ।
ਸਟ੍ਰਾਈਕ ਮਾਰਾਂਗੇ। ਚਾਚਾ ਇਸ ਗਾਣੇ ਪਿੱਛੇ ਸਾਰੇ ਪੈਸੇ ਲਾ ਦੂ ਭਲਾ ਜਿੰਨੇ ਮਰਜ਼ੀ। ਇਹਨੂੰ ਆਪਦੇ ਗਾਣਿਆਂ ਨਾਲ ਬਹੁਤ ਪਿਆਰ ਆ। ਇਹਨੇ ਕਿਸੇ ਨੂੰ ਨਹੀਂ ਦਿੱਤੇ, ਮੈਨੂੰ ਕਾਪੀ ਉਹਦੇ ਵਿੱਚ ਆ ਤੇ ਮੈਨੂੰ ਵਿਖਾ ਨਹੀਂ ਰਿਹਾ। ਪਹਿਲਾਂ ਤਾਂ ਕਹਿੰਦਾ ਮੈਂ ਲੈ ਕੇ ਨਹੀਂ ਆਇਆ, ਹੁਣ ਮੈਨੂੰ ਪਤਾ ਲੱਗਿਆ ਵੀ ਚਾਚਾ ਕਾਪੀ ਨਾਲ ਲੈ ਕੇ ਆਇਆ। ਬਾਕੀ ਤੁਹਾਨੂੰ ਕਿਤੇ ਸੁਣਾ ਜੇ, ਬਹੁਤ ਸੋਹਣੇ ਗਾਣੇ ਆ, ਵਿਖਾਵਾਂਗੇ ਤੁਹਾਨੂੰ। ਸਾਡੇ vlog ਨਾਲ ਜੁੜੇ ਰਹੋ। ਜੇ ਵੀਡੀਓ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ। Okay bye, love you.